ਮੌਜੂਦ ਹੈ ਕਿ ਉਹਨਾਂ ਜਿਨ੍ਹਾਂ ਦੇ ਭਾਨਾ ਸਿੱਧੂ ਨੇ ਪੈਸੇ ਵਾਪਸ ਕਰਾਏ ਸੀ, ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਨਾਲ ਕਿ ਜਿਹੜੇ ਉਹਨਾਂ ਦੇ ਕਿੰਨੇ ਪੈਸੇ ਸੀ, ਕਿਹੜੇ ਟਰੈਵਲ ਏਜੰਟਾਂ ਕੋਲੇ ਫਸਾਏ ਗਏ ਸੀਗੇ, ਫਸੇ ਸੀਗੇ। ਹਾਂਜੀ ਭੈਣ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨ ਚੁਨੇਜਾ ਹੈ ਤੇ ਅ, ਮੈਂ ਇਹ ਗੱਲ ਬਾਰ-ਬਾਰ ਕਹਿ ਰਹੀ ਹਾਂ ਤੇ ਮੈਂ ਅੱਜ ਫੇਰ ਕਹੂੰਗੀ ਕਿ ਭਾਨਾ ਸਿੱਧੂ ਇੱਕ ਬਹੁਤ ਅੱਛਾ ਇਨਸਾਨ ਹੈ। ਉਹ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈ ਜਿਸ ਕਰਕੇ ਮੈਂ ਉਹਨਾਂ ਨੂੰ ਕਹਿ ਰਹੀ ਹਾਂ। ਮੈਂ ਉਹਨਾਂ ਨੂੰ ਜਾਣਦੀ ਵੀ ਨਹੀਂ ਸੀ, ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲੀ ਸੀ, ਪਰ ਜਿਸ ਤਰੀਕੇ ਨਾਲ ਉਸ ਇਨਸਾਨ ਨੇ ਮੈਨੂੰ ਟਰੀਟ ਕੀਤਾ, ਜਿਸ ਤਰੀਕੇ ਨਾਲ ਉਹਨੇ ਮੈਨੂੰ ਰਿਸਪੈਕਟ ਦਿੱਤੀ, ਉਹ ਮੇਰਾ ਕੰਮ ਮੇਰੇ ਕੰਮ ਮੈਂ ਮਤਲਬ ਪਰੇਸ਼ਾਨ ਸੀ ਆਪਣੇ ਕੰਮ ਨੂੰ ਲੈ ਕੇ ਨਾ, ਉਹਨਾਂ ਨੇ ਮੇਰਾ ਇੰਨੀ ਈਜ਼ੀਲੀ ਸੌਰਟ ਕਰ ਦਿੱਤਾ। ਮੈਂ ਸ਼- ਮੈਂ ਖੁਦ ਹੈਰਾਨ ਹੋ ਗਈ ਸੀ ਕਿ ਮਤਲਬ ਇੱਕ ਇਨਸਾਨ ਕਿੱਦਾਂ ਹੈ ਨਾ, ਨਹੀਂ ਤਾਂ ਆਪਣੇ ਸਕੇ ਵੀ ਇੰਨਾ ਸਪੋਰਟ ਨਹੀਂ ਕਰਦੇ ਜਿੰਨਾ ਉਸ ਇਨਸਾਨ ਨੇ ਮੇਰਾ ਸਪੋਰਟ ਕੀਤਾ। ਤੇ ਉਹ ਇਨਸਾਨ ਨਾਲ ਅੱਜ ਜੋ ਹੋ ਰਿਹਾ ਨਾ, ਉਹ ਬਹੁਤ ਗਲਤ ਹੋ ਰਿਹਾ, ਬਹੁਤ ਜ਼ਿਆਦਾ ਗਲਤ ਹੋ ਰਿਹਾ। ਅਸੀਂ ਸੀਐਮ ਨੂੰ ਖੁਦ ਵੋਟ ਪਾਈ, ਅਸੀਂ ਸਰਕਾਰ ਖੁਦ ਚੁਣੀ, ਪਰ ਉਹ ਸਰਕਾਰ ਦੇ ਵਾਅਦੇ ਸੀਗੇ ਕਿ ਅ, ਜਿਹੜਾ ਯੂਥ ਹੈ, ਜਿਹੜਾ ਇਨਸਾਨ ਅੱਛਾ ਕਰ ਰਿਹਾ ਪੰਜਾਬ ਲਈ, ਉਹਦਾ ਸਪੋਰਟ ਕਰੇਗਾ ਜਾਂ ਆਪਣੇ ਪੰਜਾਬ ਲਈ ਕੁਝ ਕਰੇਗਾ। ਬਟ ਜਿਹੜੇ ਪੰਜਾਬ ਲਈ ਆਲਰੇਡੀ ਕੁਝ ਕਰ ਰਹੇ ਆ, ਉਹ ਉਹਨਾਂ ਤੇ ਝੂਠੇ ਪਰਚੇ ਕਹਿ- ਲਗਾ ਲਗਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਰਹੇ ਆ, ਉਹਨਾਂ ਤੇ ਹਰਾਸਮੈਂਟ ਕਰ ਰਹੇ ਆ। ਇਹ ਬਹੁਤ ਗਲਤ ਹੋ ਰਿਹਾ ਹੈ। ਮੈਂ ਇਹ ਕਹੂੰਗੀ ਕਿ ਸਰ, ਸਭ ਵੈਲ ਐਜੂਕੇਟਡ ਹੈ ਅੱਜ ਦਾ ਯੂਥ ਹੈ ਨਾ, ਪੜ੍ਹਿਆ ਲਿਖਿਆ ਹੈ, ਕੋਈ ਗਵਾਰ ਨਹੀਂ ਹੈ, ਉਹਨਾਂ ਨੂੰ ਸਭ ਦਿਖ ਰਿਹਾ, ਸਭ ਪਤਾ ਹੈ ਤੇ ਤੁਸੀਂ ਜਾਣਦੇ ਹੀ ਹੋ ਕਿ ਤੁਸੀਂ ਬਹੁਤ ਗਲਤ ਕਰ ਰਹੇ ਹੋ ਉਸ ਇਨਸਾਨ ਨਾਲ ਜੋ ਪੰਜਾਬ ਲਈ ਇੰਨਾ ਅੱਛਾ ਕਰ ਰਿਹਾ। ਤੇ ਮੈਂ ਤੁਹਾਨੂੰ ਇਹ ਕਹੂੰਗੀ ਕਿ ਸਰ, ਇਹ ਕੰਮ ਤੁਹਾਡਾ ਸੀਗਾ, ਤੁਸੀਂ ਕਰਦੇ, ਤੁਸੀਂ ਨਹੀਂ ਕੀਤਾ ਤੇ ਲੋਕਾਂ ਨੂੰ ਆਪਣੀ ਆਵਾਜ਼ ਆਪ ਚੁੱਕਣੀ ਪੈ ਰਹੀ ਹੈ। ਪਰ ਜਿਹੜੇ ਚੁੱਕ ਰਹੇ, ਤੁਹਾਨੂੰ ਇੰਨੀ ਪ੍ਰੋਬਲਮ ਕਿਉਂ ਹੋ ਰਹੀ ਹੈ ਕਿ ਜਦੋਂ ਪੰਜਾਬ ਦੀ ਆਵਾਜ਼ ਕੋਈ ਚੁੱਕ ਰਿਹਾ ਹੈ ਨਾ, ਤਾਂ ਤੁਹਾਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਤੁਹਾਨੂੰ ਗਰਵ ਹੋਣਾ ਚਾਹੀਦਾ ਹੈ। ਤੇ ਮੈਂ ਇਹ ਕਹੂੰਗੀ ਕਿ ਉਸ ਇਨਸਾਨ ਨੂੰ ਜਲਦੀ ਤੋਂ ਜਲਦੀ ਜੇਲ੍ਹ ਚੋਂ ਬਾਹਰ ਕੱਢੋ ਔਰ ਪਲੀਜ਼ ਉਹਦੇ ਨਾਲ ਕੁਝ ਐਸਾ ਗਲਤ ਨਾ ਕਰਿਓ ਕਿ ਉਹ ਇੱਕ ਦਿਲ 'ਚ ਘਰ ਕਰ ਜਾਏ ਕਿ ਸਰਕਾਰ ਨੇ ਇੱਦਾਂ ਕੀਤਾ, ਕਿਉਂਕਿ ਭੁੱਲੀਆਂ ਨਹੀਂ ਜਾਂਦੀਆਂ ਸਰ ਇੱਦਾਂ ਦੀਆਂ ਚੀਜ਼ਾਂ। ਤਾਂ ਮੈਂ ਕਹੂੰਗੀ ਕਿ ਬੈਟਰ ਹੈ ਕਿ ਉਸ ਇਨਸਾਨ ਨੂੰ ਬਾਹਰ ਕੱਢ ਦਿਓ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅਸੀਂ ਇਹ ਸਰਕਾਰ ਆਪ ਚੁਣੀ ਹੈ, ਬਟ ਜਦ ਜਦੋਂ ਸਰਕਾਰ ਗਲਤ ਕਰਦੀ ਹੈ ਨਾ, ਤਾਂ ਇਨਸਾਨ ਆਪਣੀ ਆਵਾਜ਼ ਚੁੱਕਦਾ ਤੇ ਅਸੀਂ ਅੱਜ ਆਪਣੀ ਆਵਾਜ਼ ਚੁੱਕ ਰਹੇ ਹਾਂ ਕਿ ਉਹ ਇਨਸਾਨ ਇਹ ਡਿਜ਼ਰਵ ਨਹੀਂ ਕਰਦਾ।
ਅੱਛਾ, ਜਿਹੜੇ ਤੁਹਾਡੇ ਪੈਸੇ ਫਸੇ ਸੀ, ਕਿੱਥੋਂ ਟਰੈਵਲ ਏਜੰਟ ਕੋਲੇ ਤੁਹਾਡੀ ਫਾਈਲ ਆਈ ਹੋਈ ਸੀਗੀ ਜੀ?
ਸਰ, ਮੈਂ ਅ, ਚੰਡੀਗੜ੍ਹ ਦੇ ਚੌਂਤੀ ਸੈਕਟਰ ਦਾ ਇੱਕ ਬਹੁਤ ਮਸ਼ਹੂਰ ਅ, ਮਤਲਬ ਉਹ ਏਜੰਟ ਸੀਗਾ, ਇਮੀਗ੍ਰੇਸ਼ਨ ਆਫਿਸ ਸੀਗਾ।
ਜਿਹੜੇ ਤੁਹਾਡੇ ਪੈਸੇ ਫਸੇ, ਕਿੰਨੇ ਵਾਪਸ ਕਰਾਏ ਸੀ, ਕਿੰਨੇ ਪੈਸੇ ਸੀਗੇ?
ਮੇਰੇ ਤਿੰਨ ਲੱਖ ਦਸ ਹਜ਼ਾਰ ਸੀਗੇ, ਉਹਦੇ ਚੋਂ ਪੰਜਾਹ ਹਜ਼ਾਰ ਕੱਟ ਕੇ ਜੋ ਏਜੰਟ ਦੇ ਬਣਦੀ ਫੀਸ ਸੀ, ਉਸ ਤੋਂ ਇਲਾਵਾ ਬਾਕੀ ਸਾਰਾ ਅਮਾਉਂਟ ਮੇਰੇ ਕੋਲ ਵਾਪਿਸ ਆ ਗਿਆ ਸੀਗਾ। ਤੇ ਇਹ ਮੈਂ ਬਹੁਤ ਟਾਈਮ, ਡੇਢ ਸਾਲ ਹੋ ਗਿਆ ਸੀ ਮੈਨੂੰ ਪੈਸੇ ਕਢਾਉਂਦੇ ਨਹੀਂ ਨਿਕਲੇ, ਬਟ ਜਦੋਂ ਭਾਨਾ ਸਿੱਧੂ ਵੀਰੇ ਕੋਲ ਗਏ, ਉਹਨਾਂ ਦੀ ਗੱਲ ਤੇ ਉਹਨਾਂ ਦੀ ਬੋਲਣ ਤੇ ਇੱਕ ਵਾਰ 'ਚ ਉਹਨਾਂ ਨੇ ਚੈੱਕ ਬਣਾ ਦਿੱਤੇ ਸੀ ਸਾਡੇ।
ਜਿਵੇਂ ਅੱਜ ਤੁਸੀਂ ਦੇਖਿਆ ਭਾਨੇ ਸਿੱਧੂ ਨੂੰ ਜਿਹੜੇ ਝੂਠੇ ਕੇਸਾਂ ਫਸਾਇਆ ਜਾ ਰਿਹਾ, ਤੁਸੀਂ ਅੱਜ ਚੰਡੀਗੜ੍ਹ ਤੋਂ ਚੱਲ ਕੇ ਆਏ ਹੋ?
ਹਾਂਜੀ
ਤਾਂ ਅੱਜ ਮਤਲਬ ਕੀ ਮੰਗ ਰੱਖਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਜੀ, ਉਹਨਾਂ ਦੇ ਹੱਕ ਲਈ ਆਏ ਹੋ?
ਸਰ, ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਐਜ਼ ਸੂਨ ਐਜ਼ ਪੋਸੀਬਲ, ਕਿਉਂਕਿ ਇਹ ਸਰਕਾਰ ਦਾ ਰਾਈਟ ਨਹੀਂ ਹੈ ਕਿ ਇਨਸਾਨ ਤੇ ਛੋਟੇ ਮੋਟੇ ਪਰਚਿਆਂ 'ਚ ਤੁਸੀਂ ਝੂਠੇ ਪਰਚੇ ਲਗਾ ਕੇ ਅੰਦਰ ਕਰ ਦਿਓ। ਤੁਹਾਡੇ ਕੋਲ ਪ੍ਰੂਫ ਕੀ ਹੈ? ਪਰ ਚਲੋ ਤੁਸੀਂ ਸਰਕਾਰ ਹੋ, ਪ੍ਰੂਫ ਵੀ ਤੁਸੀਂ ਆਪ ਹੀ ਜਨਰੇਟ ਕਰ ਲਓਗੇ, ਬਟ ਇਹ ਇਨਸਾਨ ਤੇ ਇਦਾਂ ਦੇ ਪਰਚੇ ਲਗਾ ਕੇ ਹੈ ਨਾ ਤੁਸੀਂ ਉਹ ਇਨਸਾਨ ਨੂੰ ਅੰਦਰ ਕਰ ਰਹੇ ਹੋ, ਔਰ ਜਿਹੜੇ ਸੱਚ ਵਿੱਚ ਇਹ ਚੀਜ਼ਾਂ ਕਰ ਰਹੇ ਆ, ਕਰਪਸ਼ਨ ਕਰ ਰਹੇ ਆ, ਗਲਤ ਕਰ ਰਹੇ ਆ, ਉਹ ਬਾਹਰ ਫਿਰ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਗਲਤ ਕਰ ਰਹੇ ਹੋ? ਜਿਹੜੇ ਇਨਸਾਨ ਅੰਦਰ ਹੋਣੇ ਚਾਹੀਦੇ ਨੇ ਉਹ ਬਾਹਰ ਫਿਰ ਰਹੇ ਨੇ, ਜਿਹੜੇ ਬਾਹਰ ਹੋਣੇ ਚਾਹੀਦੇ ਉਹਨਾਂ ਨੂੰ ਤੁਸੀਂ ਝੂਠੇ ਪਰਚੇ ਕਰਕੇ ਤੁਸੀਂ ਅੰਦਰ ਕਰ ਰਹੇ ਹੋ।
ਤੁਹਾਨੂੰ ਕੀ ਲੱਗਦਾ, ਜਿਵੇਂ ਉਹਨਾਂ ਦੇ ਚੋਰੀ ਦੇ ਇਲਜ਼ਾਮ ਲਾਏ ਗਏ ਨੇ ਵੀ ਉਹ ਦਸ ਹਜ਼ਾਰ ਵੀ ਚੈਨ ਖੋਈ ਆ, ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਆ, ਕੀ ਮਤਲਬ ਇਦਾਂ ਹੋ ਸਕਦਾ ਜੀ?
ਸਰ, ਉਹ ਐਸਾ ਬੰਦਾ ਹੈ ਕਿ ਦਸ ਹਜ਼ਾਰ ਨਹੀਂ, ਉਹ ਦੋ ਤਿੰਨ ਲੱਖ ਰੁਪਏ ਇੱਕ ਦਿਨ ਦਾ ਆਰਾਮ ਨਾਲ ਕਮਾ ਸਕਦਾ ਹੈ, ਜੇ ਉਹ ਸੱਚੀ ਆਪਣਾ ਪ੍ਰੋਫਿਟ ਰੱਖਣ ਲੱਗ ਜੇ ਨਾ। ਜਦੋਂ ਜਦੋਂ ਕਿਸੇ ਦੇ ਪੈਸੇ ਫਸਦੇ ਆ ਨਾ ਵੀਹ ਪੱਚੀ ਲੱਖ ਰੁਪਏ, ਉਹਨੂੰ ਦਸ ਹਜ਼ਾਰ ਤੱਕ ਹੀ, ਉਹਨੂੰ ਇੱਕ ਲੱਖ ਰੁਪਏ ਦੇਣਾ ਵੀ ਔਖਾ ਨਹੀਂ ਲੱਗੇਗਾ। ਪਰ ਜਦੋਂ ਲੋਕਾਂ ਦੇ ਪੈਸੇ ਕਢਾਉਂਦੇ ਨਾ, ਤਾਂ ਉਹ ਬਿਨਾਂ ਆਪਣੇ ਮਤਲਬ ਤੋਂ ਕਢਾਉਂਦਾ ਹੈ। ਉਹ ਇਸ ਲਈ ਕਢਾਉਂਦਾ ਵੀ ਪੰਜਾਬ ਦੇ ਯੂਥ ਪੰਜਾਬ 'ਚ ਰਹਿ ਕੇ ਕੁਛ ਕਰੇ, ਬਾਹਰ ਨਾ ਜਾਏ। ਉਹ ਪੰਜਾਬ ਲਈ ਕੁਝ ਕਰ ਰਿਹਾ ਸਰ, ਆਪਣੇ ਘਰ ਲਈ ਕੁਝ ਨਹੀਂ ਕਰ ਰਿਹਾ। ਤੇ ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਉਹ ਪੰਜਾਬ ਲਈ ਕੁਝ ਕਰ ਰਿਹਾ। ਤੁਸੀਂ ਪੰਜਾਬ ਦੇ ਸੀਐਮ ਹੋ, ਬਟ ਤੁਹਾਨੂੰ ਅੱਜ ਇੰਨੀ ਪ੍ਰੋਬਲਮ ਹੋ ਰਹੀ ਹੈ। ਮੈਂ ਸ਼ੌਕਡ ਹਾਂ। ਮੈਂ ਇੱਕ ਆਮ ਇਨਸਾਨ ਹਾਂ ਔਰ ਇੱਕ ਆਮ ਇਨਸਾਨ ਹੋਣ ਦੇ ਨਾਤੇ ਆਪਣੇ ਆਪਣੇ ਜਿਹੜੇ ਅੱਛੇ ਲੋਕ ਆ, ਜਿਹੜੇ ਕੁਝ ਕਰ ਰਹੇ ਉਹਨਾਂ ਤੋਂ ਸਪੋਰਟ ਕਰਨਾ ਚਾਹੁੰਦੀ ਹਾਂ ਕਿ ਤਾਂ ਕਿ ਉਹਨਾਂ ਦੀ ਹਿੰਮਤ ਬਣੀ ਰਵੇ ਔਰ ਹਿੰਮਤ ਟੁੱਟੇ ਨਾ।
ਤੁਸੀਂ ਅੱਜ ਉਹਨਾਂ ਦੇ ਹੱਕ ਵਿੱਚ ਤੁਹਾਡੇ ਪਰਿਵਾਰ ਚੋਂ ਕੌਣ ਕੌਣ ਆਏ ਆ ਜੀ?
ਫਿਲਹਾਲ ਤਾਂ ਮੈਂ ਆਈ ਹਾਂ ਤੇ ਮੈਂ ਜ਼ਿਆਦਾ ਨਹੀਂ ਇਹਨਾਂ ਨੂੰ ਅੱਗੇ ਕਰਨਾ ਚਾਹੁੰਦੀ। ਹਾਂਜੀ।
ਤੇ ਤੁਹਾਨੂੰ ਕੀ ਲੱਗਦਾ, ਅੱਜ ਉਹਨੇ ਪਿੰਡ ਵਿੱਚ ਬਹੁਤ ਵੱਡਾ ਇਕੱਠ ਹੈ, ਤਾਂ ਇਹਦਾ ਸਰਕਾਰ ਦੀਆਂ ਜੜ੍ਹਾਂ ਹਿਲਾਏਗਾ ਜੀ?
ਹਾਂਜੀ।
ਜਿਹੜਾ ਐਡਾ ਵੱਡਾ ਇਕੱਠ ਰੱਖਿਆ ਗਿਆ ਉਹਨੇ ਪਿੰਡ ਵਿੱਚ, ਮਤਲਬ ਚੜ੍ਹ ਵੱਧ ਕੇ ਲੋਕ ਇੱਥੇ ਆਏ ਨੇ, ਅਲੱਗ-ਅਲੱਗ ਜਥੇਬੰਦੀਆਂ ਆਈਆਂ, ਤੇ ਤੁਹਾਨੂੰ ਕੀ ਲੱਗਦਾ ਜੀ, ਪ- ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇਗੀ?
ਬਿਲਕੁਲ ਪਹੁੰਚੇਗੀ। ਪੰਜਾਬ ਦਾ ਜਿਹੜਾ ਸੀਐਮ ਹੈ, ਉਹਨਾਂ ਨੂੰ ਦਿਸ ਰਿਹਾ ਹੋਊਗਾ ਵੀ ਅੱਜ ਕਿੰਨੇ ਲੋਕ ਖੜੇ ਆ ਇੱਥੇ। ਇੰਨੇ ਲੋਕ ਐਵੇਂ ਹੀ ਤਾਂ ਨਹੀਂ ਆ ਜਾਂਦੇ ਨਾ ਸਰ, ਇੰਨੇ ਇੰਨਾ ਕਰਾਊਡ ਐਵੇਂ ਹੀ ਤਾਂ ਨਹੀਂ ਆ ਜਾਂਦਾ। ਕੁਝ ਤਾਂ ਉਹ ਇਨਸਾਨ ਅੱਛਾ ਕਰ ਰਿਹਾ ਨਾ ਕਿ ਇੰਨਾ ਕਰਾਊਡ ਉਹਦੀ ਸਪੋਰਟ 'ਚ ਖੜਿਆ। ਤੁਹਾਨੂੰ ਦਿਖਣਾ ਚਾਹੀਦਾ ਹੈ ਕਿ ਅੱਜ ਇੰਨੇ ਸਾਰੇ ਲੋਕ ਤੁਹਾਡੇ ਤੋਂ ਅਗੇਂਸਟ ਹੋ ਗਏ। ਅੱਜ ਤੁਹਾਡੀ ਸਰਕਾਰ ਬਣੇ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਪਰ ਫਿਰ ਵੀ ਤੁਹਾਡੇ ਤੋਂ ਅਗੇਂਸਟ ਹੋ ਗਏ ਇੰਨੀ ਛੇਤੀ। ਪਲੀਜ਼ ਕ੍ਰਾਸ ਚੈੱਕ ਕਰੋ ਕਿ ਐਸਾ ਕੀ ਹੋ ਰਿਹਾ ਹੈ ਕਿ ਤੁਹਾਡੇ ਲੋਕ ਤੁਹਾਡੇ ਤੋਂ ਅਗੇਂਸਟ ਹੋ ਰਹੇ ਹੈ ਔਰ ਐਸਾ ਕੀ ਹੋ ਰਿਹਾ ਕਿ ਉਹਨਾਂ ਦੀ ਇੰਨੀ ਸਪੋਰਟ ਹੋ ਰਹੀ ਹੈ। ਉਹ ਕੁਛ ਕੁਛ ਤਾਂ ਅੱਛਾ ਕਰ ਰਿਹਾ। ਅਗਰ ਇੰਨਾ ਬੁਰਾ ਇਨਸਾਨ ਹੁੰਦਾ, ਦਸ ਦਸ ਹਜ਼ਾਰ ਮੰਗਦਾ, ਚੈਨ ਚੋਰੀ ਕਰਦਾ, ਇੰਨੇ ਸਾਰੇ ਲੋਕ ਨਹੀਂ ਆਉਂਦੇ ਉਹਨਾਂ ਦੀ ਸਪੋਰਟ 'ਚ।
ਤੁਹਾਡੇ ਭਾਨਾ ਸਿੱਧੂ ਨੂੰ ਮਿਲਣ ਤੋਂ ਬਾਅਦ ਤਾਂ ਤੁਹਾਡੇ ਜਿਹੜੇ ਪੈਸੇ ਸੀ ਕਿੰਨੇ ਟਾਈਮ ਬਾਅਦ ਵਾਪਸ ਹੋ ਗਏ ਸੀਗੇ?
ਉਹਨਾਂ ਨੇ ਉਸੇ ਮਹੀਨੇ ਦੇ ਚੈੱਕ ਬਣਾਤੇ ਸੀਗੇ ਤੇ ਲਾਸਟ ਵੀਕ ਸਾਡੇ ਪੈਸੇ ਸਾਰੇ ਕੰਪਲੀਟਲੀ ਸਾਡੇ ਕੋਲ ਵਾਪਸ ਆ ਚੁੱਕੇ ਆ।
ਤੁਹਾਡੇ ਪੈਸੇ ਲੈ ਕੇ ਤੁਹਾਡੇ ਘਰ ਵਿੱਚ ਵੀ ਇਸ ਤਰ੍ਹਾਂ ਪਰੇਸ਼ਾਨੀ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ ਜੀ?
ਹਾਂ, ਆਫ ਕੋਰਸ ਕਿ ਅ, ਮੈਂ ਆਪਣੇ ਘਰੇ ਵੀ ਨਹੀਂ ਦੱਸ ਪਾ ਰਹੀ ਸੀ ਕਿ ਸਾਡੇ ਰਿਫਿਊਜ਼ਲ ਆ ਗਈ ਹੈ ਜਾਂ ਫਿਰ ਸਾਡੇ ਪੈਸੇ ਅਜੇ ਤੱਕ ਵਾਪਿਸ ਨਹੀਂ ਆਏ ਹੈ। ਇਹ ਵੀ ਨਹੀਂ ਦੱਸ ਪਾ ਰਹੀ ਸੀ ਕਿਉਂਕਿ ਅ, ਜ਼ਮੀਨ ਗਹਿਣੇ ਸੀਗੀ ਔਰ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਜ਼ਮੀਨ ਗਹਿਣੇ ਹੁੰਦੀ ਹੈ ਤਾਂ ਕਿੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ, ਕਿਉਂਕਿ ਜੱਟ ਆਪਣੀ ਜ਼ਮੀਨ ਵੇਚਣਾ ਨਹੀਂ ਚਾਹੁੰਦਾ, ਪਰ ਜਦੋਂ ਐਵੇਂ ਦੀ ਨੌਬਤ ਆਉਂਦੀ ਹੈ ਤਾਂ ਘਰ ਦਾ ਕੀ ਮਾਹੌਲ ਹੁੰਦਾ ਹੈ, ਇਹ ਸਾਰੇ ਸਮਝ ਸਕਦੇ ਆ।
ਇਹ ਸੀ ਸਾਡੇ ਨਾਲ ਭੈਣ ਜਿਨ੍ਹਾਂ ਦੇ ਜਿਹੜੇ ਅ, ਭਾਨਾ ਸਿੱਧੂ ਨੇ ਪੈਸੇ ਵਾਪਸ ਕਰਾਏ ਸੀ। ਚੰਡੀਗੜ੍ਹ ਤੋਂ ਅੱਜ ਉਹਨਾਂ ਦੇ ਹੱਕ ਦੇ ਲਈ ਆਏ ਨੇਗੇ ਕਿ ਉਹਨਾਂ ਨੇ ਵੀ ਇਹੀ ਕਿਹਾ ਕਿ ਉਹਨਾਂ ਤੋਂ ਜਿਹੜੇ ਇਲਜ਼ਾਮ ਲਾਏ ਨੇ ਉਹ ਗਲਤ ਨੇਗੇ ਔਰ ਜਲਦ ਤੋਂ ਜਲਦ ਉਹਨਾਂ ਨੂੰ ਜਿਹੜਾ ਅ, ਜੇਲ੍ਹ ਦੇ ਵਿੱਚ ਡੱਕਿਆ ਗਿਆ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਜਿਵੇਂ ਤੁਹਾਨੂੰ ਇਸ ਭੈਣ ਦੇ ਨਾਮ ਲਾਇਆ। ਇਸੇ ਤਰ੍ਹਾਂ ਇਸੇ ਇਸ ਇਕੱਠ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਪਰਿਵਾਰ ਆਏ ਨੇ ਜਿਨ੍ਹਾਂ ਦੇ ਪੈਸੇ ਵਾਪਸ ਕਰਵਾਏ ਗਏ ਨੇ। ਤੁਹਾਨੂੰ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਮਿਲਾਵਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, Janta di awaz ਦੇ ਨਾਲ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੱਕ ਲਈ ਸਤਿ ਸ਼੍ਰੀ ਅਕਾਲ ਜੀ।